ਅੰਮ੍ਰਿਤਸਰ ਵਿਖੇ ਮਜ਼ਦੂਰ ਐਕਸ਼ਨ ਕਮੇਟੀ ਸਾਂਝਾ ਮੋਰਚਾ ਵੱਲੋਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਤੇ ਜਥੇਬੰਦੀ ਦੇ ਪ੍ਰਧਾਨ ਬਾਬਾ ਕੁਲਵੰਤ ਸਿੰਘ ਜੀ ਵੱਲੋਂ ਲਗਾਤਾਰ ਜਿਹੜਾ ਧਰਨਾ ਲਗਾਤਾਰ ਜਾਰੀ ਆ ਪੱਕੇ ਹੋਣ ਦੇ ਲਈ, ਉਹਦੇ ਲਈ ਸਾਰੇ ਸਮਾਜ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਗਈ ਹੈ ਅਤੇ ਬਾਕੀ ਮੋਹਤਰਮਾ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਆਪਣੇ ਹੱਕਾਂ ਲਈ ਇਕੱਠੇ ਲੜੀਏ। ਇਸ ਮੌਕੇ ਤੇ ਦਲਬੀਰ ਸਿੰਘ ਕੁੱਕੂ ਪ੍ਰਧਾਨ, ਨਿਤਿਸ਼ ਭੀਮ, ਓਮ ਪ੍ਰਕਾਸ਼ ਅਨਾਰੀਆ, ਬਾਬਾ ਕੁਲਵੰਤ ਸਿੰਘ ਕੋਟਲੀ, ਸਰਬਜੀਤ ਸਿੰਘ ਲਾਡਾ, ਗੇਲੂ, ਰਕੇਸ਼ ਕੁਮਾਰ ਗੁਮਟਾਲਾ, ਨਿਸ਼ਾਨ ਸਿੰਘ, ਪ੍ਰਿੰਸ ਭਾਨਾ ਅਤੇ ਮਹਿਲਾ ਸ਼ਕਤੀ ਆਦਿ ਮੌਜੂਦ ਸਨ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਸੰਵਿਧਾਨ ਨਿਰਮਾਤਾ, 6 ਦਸੰਬਰ ਪ੍ਰੀਨਿਰਵਾਣ ਦਿਵਸ ਹੈ, ਜਦੋਂ ਬਾਬਾ ਸਾਹਿਬ ਜੀ ਸਰੀਰਕ ਤੌਰ ਤੇ ਸਾਡੇ ਚੋਂ ਚਲੇ ਗਏ, ਪਰ ਇੱਕ ਸੰਪੂਰਨ ਵਿਚਾਰਧਾਰਾ, ਕੰਪਲੀਟ ਵਿਚਾਰਧਾਰਾ, ਜਿਹਦੇ ਤੇ ਹਰ ਕੋਈ ਸ਼ਖਸ ਬੈਠ ਸਕਦਾ, ਹੱਕ ਹਕੂਕ ਦੇ ਦਰਵਾਜ਼ੇ ਜਿਨ੍ਹਾਂ ਨੇ ਖੁੱਲ੍ਹਦੇ ਆ, 50% ਮਾਂ ਜਨਨੀ ਚਾਹੇ ਕਿਸੇ ਧਰਮ, ਜਾਤ, ਪੰਥ, ਵਿਸ਼ਵਾਸ ਤੋਂ ਹੋਵੇ, ਅੱਜ ਸਿਲੈਕਟਡ ਤੇ ਇਲੈਕਟਡ ਜਗ੍ਹਾ ਤੇ ਜਿੱਥੇ ਵੀ ਪਹੁੰਚੀ ਹੈ, ਉਹ ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ। ਮੇਰਾ ਮਜ਼ਦੂਰ, ਮੇਰਾ ਹਾਸ਼ੀਏ ਦਾ ਸਮਾਜ ਜਿੱਥੋਂ ਤੱਕ ਪਹੁੰਚਿਆ, ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ। ਮਨੂਵਾਦੀ ਵੀ ਜਿਹੜੇ ਸੰਵਿਧਾਨ 'ਚ ਨਹੀਂ ਵਿਸ਼ਵਾਸ ਕਰਦੇ ਜਾਂ ਬਾਬਾ ਸਾਹਿਬ 'ਚ ਵਿਸ਼ਵਾਸ ਨਹੀਂ ਕਰਦੇ, ਜੇ ਉਹ ਅੱਜ ਵੀ ਹੱਕ ਹਕੂਕ ਇੰਜੋਏ ਕਰ ਰਹੇ ਆ, ਹਿੱਸੇਦਾਰੀ ਵੀ ਵੱਡੀ ਲੈ ਕੇ ਬੈਠੇ ਹੋਏ ਆ, ਉਹ ਵੀ ਆਬਾਦੀ 15% ਆ, ਪਰ ਹੱਕ 85% ਲੈ ਕੇ ਖੋਹ ਕੇ ਬੈਠੇ ਆ। ਉਹ ਵੀ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਹੀ ਲੈ ਕੇ ਬੈਠੇ ਆ, ਹੋਰ ਕਿਸੇ ਚੀਜ਼ ਤੋਂ ਨਹੀਂ ਮਿਲਿਆ। ਤੇ ਹੁਣ ਮੈਂ ਸਤਿਕਾਰਯੋਗ ਸਾਡੇ ਵੱਡੇ ਵੀਰ, ਕੌਮ ਦੇ ਸੀਨੀਅਰ ਆਗੂ ਓਮ ਪ੍ਰਕਾਸ਼ ਅਨਾਰੀਆ ਜੀ, ਸਰ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਦੋ ਸ਼ਬਦ ਜ਼ਰੂਰ ਕਹਿਣ।
ਜੈ ਭੀਮ। ਅੱਜ ਪ੍ਰੀਨਿਰਵਾਣ ਦਿਵਸ ਉਸ ਸ਼ਖਸੀਅਤ ਦਾ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ ਔਰ ਸੰਵਿਧਾਨ ਦੇ ਵਿੱਚ ਜਿਹੜੇ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ, ਅੱਜ ਉਹਨਾਂ ਹੱਕਾਂ ਦੇ ਉੱਤੇ ਡਾਕਾ ਪੈ ਰਿਹਾ ਆ। ਉਹ ਮੈਂ ਇਸ ਕਰਕੇ ਕਹਿ ਰਿਹਾ ਕਿ ਇੰਪਰੂਵਮੈਂਟ ਟਰਸਟ ਦੇ ਇਸ ਦਫ਼ਤਰ ਦੇ ਬਾਹਰ 23 ਅਕਤੂਬਰ ਤੋਂ ਇਹ ਧਰਨਾ ਜਿਹੜਾ ਸ਼ੁਰੂ ਹੈ। ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਲਈ, ਪ੍ਰਸ਼ਾਸਨ ਤੱਕ ਪਹੁੰਚਾਉਣ ਦੇ ਲਈ ਲੰਮੇ ਸਮੇਂ ਤੋਂ ਜਿਹੜੇ ਇੱਥੇ ਕੰਮ ਕਰ ਰਹੇ ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕਾਂ ਨੂੰ ਠੇਕੇਦਾਰੀ ਸਿਸਟਮ ਦੇ ਨੂੰ ਬੰਦ ਕਰਨ ਲਈ ਤੇ ਇਹਨਾਂ ਨੂੰ ਪੱਕੇ ਰੁਜ਼ਗਾਰ ਦੇਣ ਦੇ ਲਈ ਔਰ ਇਹਨਾਂ ਨੇ ਜਿਹੜਾ ਧਰਨਾ ਉਹ ਉਲੀਕਿਆ ਆ। ਮੈਂ ਵਿਸ਼ੇਸ਼ ਤੌਰ ਤੇ ਨਿਤੀਸ਼ ਭੀਮ ਜੀ ਔਰ ਮੇਰਾ ਪੁਰਾਣਾ ਸਾਥੀ ਦਲਬੀਰ ਸਿੰਘ ਕੁੱਕੂ, ਸਰਬਜੀਤ ਜੀ ਔਰ ਉਹਨਾਂ ਦੀ ਸਾਰੀ ਜਿਹੜੀ ਟੀਮ ਹੈ ਤੇ ਜਿੰਨੇ ਵੀ ਇਹ ਕਰਮਚਾਰੀ ਨੇ ਇੱਥੇ ਖੜੇ ਨੇ, ਔਰ ਮੈਂ ਬਾਬਾ ਸਾਹਿਬ ਦੇ ਅੱਜ ਪ੍ਰੀਨਿਰਵਾਣ ਦਿਵਸ ਤੇ ਇਹਨਾਂ ਦੇ ਹੌਸਲੇ ਨੂੰ, ਜਿੱਥੇ ਧਰਨੇ ਲੱਗਦੇ ਨੇ, ਸਵੇਰੇ ਦੁਪਹਿਰ ਤੱਕ ਖਤਮ ਹੋ ਜਾਂਦੇ ਨੇ, ਅੰਦੋਲਨ ਕੀਤਾ, ਕਿਸ ਵਾਸਤੇ ਕੀਤਾ ਗਿਆ, ਉਹਦਾ ਕਿਸੇ ਨੂੰ ਯਾਦ ਨਹੀਂ ਰਹਿੰਦਾ। ਪਰ ਮੈਂ ਹੈਰਾਨ ਹਾਂ ਔਰ ਮੈਨੂੰ ਖੁਸ਼ੀ ਵੀ ਹੈ ਕਿ ਨਿਤੀਸ਼ ਭੀਮ ਵਰਗੇ ਸਾਥੀ ਜਿਨ੍ਹਾਂ ਨੇ ਇਸ ਸਾਰੇ ਚੀਜ਼ ਦੀ ਅਗਵਾਈ ਕੀਤੀ ਹੈ ਲੰਮੇ ਸਮੇਂ ਤੋਂ, ਰਾਤ ਦੇ ਵਕਤ ਵੀ, ਰਾਤ ਦਿਨ ਦਾ ਧਰਨਾ ਹੈ, ਦਿਨ ਦਾ ਧਰਨਾ ਨਹੀਂ ਹੈ, ਰਾਤ ਦਿਨ ਦਾ ਧਰਨਾ ਹੈ। ਔਰ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਸਾਡੀ ਬਸ ਪ੍ਰਾਰਥਨਾ ਹੈ ਕਿ ਪਰਮਾਤਮਾ ਇਹਨਾਂ ਦੀ ਆਵਾਜ਼ ਜਿਹੜੀ ਹੈ, ਜਿਹੜੇ ਬੋਲੇ ਲੋਕ ਨੇ ਉਹਨਾਂ ਤੱਕ ਪਹੁੰਚੇ ਔਰ ਆਪਣੇ ਹੱਕ ਦੇ ਲਈ ਜਿਹੜੇ ਸੰਘਰਸ਼ ਕਰ ਰਹੇ ਨੇ।
ਔਰ ਇੱਥੇ ਸਾਡੀ ਜਿਹੜੀ ਮਾਤਰ ਸ਼ਕਤੀ ਹੈ, ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਵੀ ਰਾਤ ਦੇ ਵਕਤ ਇੱਥੇ ਇਸ ਧਰਨੇ ਦੇ ਵਿੱਚ ਰਹੀਆਂ ਨੇ। ਔਰ ਮੈਂ ਸਮਝਦਾ ਕਿ ਜਿੱਥੇ ਸਾਡੀ ਮਾਤਰ ਸ਼ਕਤੀ, ਸਾਡੀਆਂ ਭੈਣਾਂ ਜਿਨ੍ਹਾਂ ਨੂੰ ਜਾਗਰਤੀ ਆ ਜੇ ਆਪਣੇ ਹੱਕ ਦੇ ਲਈ, ਉਹ ਵੱਖਰੀ ਗੱਲ ਹੈ ਕਿ ਸੜਕ ਤੇ ਸਾਨੂੰ ਕਾਫੀ ਲੰਮੇ ਸਮੇਂ ਤੋਂ ਬਹਿਣਾ ਪਿਆ, ਪਰ ਇਹ ਹੈ ਕਿ ਜੇ ਅਸੀਂ ਜਾਗਰਤ ਹੋ ਗਏ ਇਹੋ ਜਿਹੇ ਅੰਦੋਲਨਾਂ ਕਰਕੇ ਤੇ ਫਿਰ ਆਪਾਂ ਸੜਕ ਤੇ ਨਹੀਂ ਬਹਾਂਗੇ, ਫਿਰ ਜਿਹੜਾ ਜਿਸ ਤਖਤ ਦੇ ਲਈ ਸੰਘਰਸ਼ ਕਰਦੇ ਉਹ ਸਾਨੂੰ ਪ੍ਰਾਪਤ ਹੋ ਸਕਦਾ ਆ। ਅੱਜ ਪ੍ਰੀਨਿਰਵਾਣ ਦਿਵਸ ਤੇ ਮੈਨੂੰ ਮੌਕਾ ਮਿਲਿਆ, ਇੱਥੇ ਆਇਆ ਬਾਬਾ ਸਾਹਿਬ ਨੂੰ ਸ਼ਰਧਾ ਸੁਮਨ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਪਹੁੰਚੇ ਟਰਸਟ ਦੇ ਬਾਹਰ, ਕੀ ਮਾਮਲਾ ਕੀ ਹੈ?
ਗੱਡੀਆਂ ਦਾ ਧਿਆਨ ਵੀ ਰੱਖਣਾ।
ਜੀ, ਮੇਰਾ ਨਾਮ ਓਮ ਪ੍ਰਕਾਸ਼ ਅਨਾਰੀਆ ਹੈ, ਮੈਂ ਚੇਅਰਮੈਨ ਹਾਂ ਡਾਕਟਰ BR Ambedkar ਭਲਾਈ ਮੰਚ ਦਾ। ਅੱਜ ਮੈਂ ਇੱਥੇ ਜਿਹੜਾ ਬਾਬਾ ਸਾਹਿਬ ਸਾਡੇ ਅੰਬੇਦਕਰ ਸਾਹਿਬ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਨੇ, ਉਹਨਾਂ ਦਾ ਪ੍ਰੀਨਿਰਵਾਣ ਦਿਵਸ ਜਿਹੜਾ ਮਨਾਇਆ ਗਿਆ। ਔਰ ਮਨਾਇਆ ਕਿਹਨਾਂ ਨੇ? ਮਨਾਇਆ ਉਹਨਾਂ ਲੋਕਾਂ ਨੇ ਜਿਹੜੇ ਲਗਾਤਾਰ 23 ਅਕਤੂਬਰ ਤੋਂ ਦਿਨ ਰਾਤ ਇਸ ਆਪਣੇ ਅਧਿਕਾਰਾਂ ਦੇ ਲਈ ਲੜ ਰਹੇ ਨੇ। ਔਰ ਮੈਂ ਖਾਸ ਕਰਕੇ ਇਸ ਗੱਲ ਤੋਂ ਬੜਾ ਐਪਰੀਸ਼ੀਏਟ ਕਰਦਾ ਇਹਨਾਂ ਨੂੰ ਵੀ ਇਹਨਾਂ ਨੇ ਬਾਬਾ ਸਾਹਿਬ ਨੂੰ, ਕਿਉਂਕਿ ਸੰਵਿਧਾਨ ਜਿਹੜਾ ਇਹ ਸਾਨੂੰ ਹੱਕ ਦਿੰਦਾ ਬੋਲਣ ਦਾ ਵੀ ਔਰ ਸੰਘਰਸ਼ ਕਰਨ ਦਾ ਵੀ, ਲੇਕਿਨ ਨਾਲ ਨਾਲ ਇਹ ਵੀ ਜ਼ਰੂਰਤ ਹੈ ਕਿ ਜਿਹੜੇ ਲੋਕ ਮੌਜੂਦਾ ਜਿਹੜੀ ਸਰਕਾਰ ਆ, ਜਿੱਦਾਂ ਆਮ ਪਾਰਟੀ ਦੀ ਸਰਕਾਰ ਆ, ਕੇਜਰੀਵਾਲ ਤੋਂ ਲੈ ਕੇ ਭਗਵੰਤ ਮਾਨ ਤੱਕ ਔਰ ਰਿੰਟੂ ਜੀ, ਇਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਉਹ ਆਓ, ਇਹਨਾਂ ਦੇ ਨੂੰ ਆਣ ਕੇ ਧਰਨਾ ਵੀ ਨਾਲ ਚੁਕਾਓ, ਇਹਨਾਂ ਦੀ ਮੰਗ ਵੀ ਮੰਨੋ, ਤਾਂ ਜੋ ਇਹ ਵੀ ਕਹਿ ਸਕਣ ਕਿ ਅਸੀਂ ਇੱਕ ਆਜ਼ਾਦ ਦੇਸ਼ ਦੇ ਅੰਦਰ ਰਹਿੰਦੇ, ਸਾਡੀ ਆਵਾਜ਼ ਨੂੰ ਸੁਣਿਆ ਗਿਆ। ਇੰਨੀ ਮੇਰੀ ਬੇਨਤੀ ਹੈ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਇੱਥੇ ਪ੍ਰੋਗਰਾਮ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਜੀ ਸਰਬਜੀਤ ਸਿੰਘ ਮੱਟੂ। ਅੱਜ ਜੋ ਪ੍ਰੋਗਰਾਮ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਹਿਬਰ ਡਾਕਟਰ BR Ambedkar ਜੀ, ਅੱਜ ਉਹਨਾਂ ਦੇ ਬਲੀਦਾਨ ਦਿਵਸ ਨੂੰ ਸਮਰਪਿਤ ਇਹ ਜਿਹੜੀ ਸਾਡੀ ਮਜ਼ਦੂਰ ਯੂਨੀਅਨ ਆ, ਇਹ ਕਾਫੀ ਲੰਬੇ ਸਮੇਂ ਤੋਂ ਇੱਥੇ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਅੱਗੇ ਬੈਠੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਔਰ ਇਹਨਾਂ ਨੇ ਅੱਜ ਜਿਹੜਾ ਬਲੀਦਾਨ ਦਿਵਸ ਵੀ ਇੱਥੇ ਮਨਾਇਆ ਵਾ ਔਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਵਾ, ਜਿੱਥੇ ਇਹਨਾਂ ਨੇ ਬਲੀਦਾਨ ਦਿਵਸ ਮਨਾਉਂਦੇ ਹੋਏ ਬਾਬਾ ਸਾਹਿਬ ਨੂੰ ਯਾਦ ਕੀਤਾ। ਅਸੀਂ ਇੱਕ ਅਪੀਲ ਕਰਨਾ ਚਾਹੁੰਦੇ ਕਿ ਬਾਬਾ ਸਾਹਿਬ ਜੀ ਦੇ ਦਿੱਤੇ ਹੋਏ ਹੱਕ ਕਿ ਸਾਡਾ ਬੋਲਣਾ, ਪੜ੍ਹਨਾ, ਲਿਖਣਾ ਉਹ ਵੀ ਸਾਡਾ ਜ਼ਰੂਰੀ ਆ, ਔਰ ਨਾਲ ਦੇ ਨਾਲ ਜਿਨ੍ਹਾਂ ਨੂੰ ਅਸੀਂ ਲੀਡਰ ਬਣਾਉਂਦੇ ਆ, ਉਹ ਲੀਡਰ ਅੱਜ ਕੁਰਸੀਆਂ ਤੇ ਆਪਣੇ ਬਿਰਾਜਮਾਨ ਹੋ ਕੇ ਇਹਨਾਂ ਗਰੀਬ ਗੁਰਬਿਆਂ ਦੀਆਂ ਕੋਈ ਵੀ ਜਿਹੜੀ ਇਹ ਫਰਿਆਦ ਕਿੰਨੇ ਦਿਨਾਂ ਤੋਂ ਇਹ 23 ਅਕਤੂਬਰ ਤੋਂ ਲਗਾਤਾਰ ਧਰਨੇ ਤੇ ਸਾਡੀਆਂ ਭੈਣਾਂ ਵੀ ਬੈਠੀਆਂ ਨੇ, ਸਾਡੇ ਵੀਰ ਵੀ ਬੈਠੇ ਨੇ, ਔਰ ਇਹ ਧਰਨੇ ਨੂੰ ਨਾ ਚੁੱਕਣ ਵਾਸਤੇ ਨਾ ਚੁਕਾਉਣ ਵਾਸਤੇ ਕੋਈ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆ ਰਿਹਾ। ਮੇਰੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਆਓ, ਆਣ ਕੇ ਇਹਨਾਂ ਦੀ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵਿੱਚ ਵੀ ਆਪਣਾ ਇਹਨਾਂ ਦੀਆਂ ਗੱਲ ਸੁਣ ਕੇ ਇਹਨਾਂ ਦੇ ਜੋ ਬਣਦੇ ਹੱਕ ਨੇ ਇਹਨਾਂ ਨੂੰ ਦਿੱਤੇ ਜਾਣ। ਜੈ ਵਾਲਮੀਕੀ।
ਹਾਂਜੀ ਸਰ, ਨਾਮ ਦੱਸ ਕੇ ਅੱਜ ਦਾ ਜਿਹੜਾ ਦਿਨ ਮਨਾ ਰਹੇ ਹੋ, ਉਹਦੀ ਜਾਣਕਾਰੀ ਦਿਓ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। 6 ਦਸੰਬਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਦੇ ਲਈ ਅੱਜ ਸ਼ਰਧਾਂਜਲੀ ਭੇਟ ਕਰਨ ਲਈ ਸਮੂਹ ਸਮਾਜ ਇਕੱਠਾ ਹੋਇਆ ਔਰ ਬਾਰ-ਬਾਰ ਬੇਨਤੀ ਕਰਾਂਗੇ, ਹੱਕ ਹਕੂਕਾਂ ਦੇ ਦਰਵਾਜ਼ੇ, ਗੋਡ ਆਫ ਰਾਈਟਸ ਬਾਬਾ ਸਾਹਿਬ ਅੰਬੇਦਕਰ ਜੀ ਨੇ ਭਾਰਤ ਦੇ ਹਰ ਨਾਗਰਿਕ, ਹਰ ਬਸ਼ਿੰਦੇ ਲਈ ਕਸ਼ਮੀਰ ਤੋਂ ਕੰਨਿਆ ਕੁਮਾਰੀ ਖੋਲ੍ਹੇ। ਖਾਸ ਤੌਰ ਤੇ 50% ਮਾਂ ਜਨਨੀ, ਉਹਨਾਂ ਨੂੰ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ ਕਿ ਬਾਬਾ ਸਾਹਿਬ ਅੰਬੇਦਕਰ ਜੀ ਕੌਣ ਨੇ ਔਰ ਕਿਹੜੇ ਰਾਈਟਸ ਉਹਨਾਂ ਤੋਂ ਮਿਲੇ ਆ। 6 ਦਸੰਬਰ ਸਰੀਰਕ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਜੀ ਸਾਡੇ ਚੋਂ ਚਲੇ ਗਏ, ਪਰ ਇੱਕ ਸੰਪੂਰਨ ਵਿਚਾਰਧਾਰਾ, ਇੱਕ ਕੰਪਲੀਟ ਆਈਡੀਓਲੋਜੀ ਸਾਨੂੰ ਦੇ ਕੇ ਗਏ, ਜਿਸ ਦੇ ਕਰਕੇ ਅੱਜ ਹੱਕ ਹਕੂਕ ਮਿਲ ਰਹੇ ਆ। ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕ ਇਹ ਅੱਜ ਦਿਨ ਮਨਾ ਰਹੇ ਆ, ਬਲੀਦਾਨ ਦਿਵਸ ਮਨਾ ਰਹੇ ਆ। ਧੰਨਵਾਦ ਕਰਾਂਗਾ ਜਿਹੜੇ ਇਸ ਦੀ ਰਹਿਨੁਮਾਈ ਕਰ ਰਹੇ ਆ ਇਸ ਸੰਘਰਸ਼ ਦੀ, ਸਰਦਾਰ ਦਲਵੀਰ ਸਿੰਘ ਕੁੱਕੂ ਜੀ ਔਰ ਬਹੁਤ ਹੀ ਮੇਰੇ ਸਤਿਕਾਰਯੋਗ ਵੱਡੇ ਵੀਰ ਔਰ ਕੌਮ ਦੀ ਆਨ ਬਾਨ ਸ਼ਾਨ ਸ਼੍ਰੀ ਓਮ ਪ੍ਰਕਾਸ਼ ਅਨਾਰੀਆ ਜੀ, ਜਿਨ੍ਹਾਂ ਦਾ ਹਮੇਸ਼ਾ ਹੀ ਸਾਥ ਮਿਲਿਆ ਜਦੋਂ ਜਦੋਂ ਸੰਘਰਸ਼ ਹੋਇਆ, ਔਰ ਸਮੂਹ ਸਾਥੀ ਸਰਬਜੀਤ ਲਾਡਾ ਜੀ, ਭਾਜੀ ਪੱਤਰਕਾਰ ਸਾਹਿਬ, ਜਿਹੜੇ ਹਮੇਸ਼ਾ ਸੰਘਰਸ਼ 'ਚ ਸਾਥ ਦਿੰਦੇ ਨੇ। ਸਮੂਹ ਸਮਾਜ ਅੱਜ ਇਕੱਠੇ ਹੋ ਕੇ ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਯਾਦ ਕਰ ਰਿਹਾ, ਉੱਥੇ ਹੱਕ ਹਕੂਕ ਦੇ ਪਹਿਰਾ ਦੇਣ ਲਈ ਵੀ ਲਾਮਬੰਦ ਹੋ ਰਿਹਾ। ਔਰ ਇਹ ਲੜਾਈ ਜਿਹੜੀ ਹੈ ਨਾ 23 ਅਕਤੂਬਰ ਤੋਂ ਚੱਲੀ, ਅੱਜ ਜਲੰਧਰ ਚੈੱਕ ਕਰ ਲਓ, ਚਾਹੇ ਬਠਿੰਡਾ, ਮੁਕਤਸਰ, ਹਰ ਜਗ੍ਹਾ ਕੱਚੇ ਸਫਾਈ ਸੇਵਕ ਜਿਹੜੇ ਆ ਉਹ ਸੜਕਾਂ ਤੇ ਆ ਚੁੱਕੇ ਹੋਏ ਆ। ਔਰ ਦੂਜੇ ਡਿਪਾਰਟਮੈਂਟਾਂ ਦੇ ਵੀ ਭੈਣ ਭਰਾ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਵੱਡੇ ਮੁਕਾਮਾਂ ਤੇ ਪਹੁੰਚੇ, ਉਹ ਵੀ ਠੇਕੇਦਾਰੀ ਦਾ ਸੰਤਾਪ ਚੱਲ ਰਿਹਾ, ਉਹ ਵੀ ਸੜਕਾਂ ਤੇ ਨੇ, ਕੋਈ ਟੈਂਕੀ ਤੇ ਚੜ੍ਹਿਆ ਹੋਇਆ। ਤੇ ਸਰਕਾਰ ਦੇ ਖਿਲਾਫ ਵੱਡੇ ਪ੍ਰਦਰਸ਼ਨ ਦੀ ਇੱਕ ਤਿਆਰੀ, ਲੋਕ ਲਹਿਰ ਬਣਨ ਦੀ ਤਿਆਰੀ ਹੋ ਰਹੀ ਹੈ।
ਸਰ, ਅੱਜ ਦਾ ਜਿਹੜਾ ਪ੍ਰੀਨਿਰਵਾਣ ਦਿਵਸ ਤੁਸੀਂ ਗੱਲ ਕਰ ਰਹੇ ਹੋ, ਕਿੰਨੇ ਕੁ ਲੋਕ ਮਨਾ ਰਹੇ ਆ ਔਰ ਕਿੰਨੇ ਕੁ ਸਰਕਾਰੀ ਅਦਾਰਿਆਂ ਨੂੰ ਕੀ ਇਹ ਮਨਾਉਣਾ ਨਹੀਂ ਚਾਹੀਦਾ?
ਦੇਖੋ,
ਕਿਉਂਕਿ ਇਹ ਸੀਟਾਂ ਜਿਹੜੀਆਂ ਵਾ, ਜਿੱਥੇ ਉਹ ਪੋਜੀਸ਼ਨਾਂ ਤੇ ਪਹੁੰਚੇ ਆ, ਉਹ ਸੰਵਿਧਾਨ ਦੀ ਬਦੌਲਤ ਪਹੁੰਚੇ ਆ, ਤੇ ਉਹ ਕੀ ਉਹਨਾਂ ਨੂੰ ਯਾਦ ਹੈ ਕਿ ਨਹੀਂ ਯਾਦ?
ਦੇਖੋ, ਆਪਾਂ ਸਰਕਾਰ ਨੂੰ 6 ਮਹੀਨੇ ਦਿੱਤੇ ਸੀ, ਜਿਹੜਾ ਰਾਜਨੀਤੀ 'ਚ ਇੱਕ 6 ਮਹੀਨੇ ਦਾ ਸਮਾਂ ਹੁੰਦਾ। ਉਸ ਤੋਂ ਬਾਅਦ ਮੇਰੀ ਫੇਸਬੁੱਕ ਦੀ ਦੀਵਾਰ ਸਿਰਫ ਭਰੀ ਹੋਈ ਹੈ SC scholarship, fake certificate, labour land, police reforms, economic reforms ਲਈ। ਔਰ ਆਪਾਂ ਤੇ ਮੰਨਦੇ ਹਾਂ ਕਿ ਇਹਨਾਂ ਦੇ ਮਨ 'ਚ ਸਿਰਫ ਤੁਲਸੀਦਾਸ ਹੈਗਾ। ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਫੋਟੋਆਂ ਜ਼ਰੂਰ ਲਾਈਆਂ ਗਈਆਂ। 26 ਨਵੰਬਰ ਨੂੰ ਕਿੰਨੇ ਕੁ ਪ੍ਰੋਗਰਾਮ ਹੋਏ ਆ? ਮੈਂ ਆਪਣੇ ਸਮਾਜ ਨੂੰ ਵੀ ਪੁੱਛਣਾ ਚਾਹਾਂਗਾ, ਜਿਨ੍ਹਾਂ ਨੇ ਇਹ ਝਾੜੂ ਤੇ ਸਾਡੇ ਹੱਥ 'ਚ ਹੈਗਾ ਕਿਰਤ ਵਾਲਾ, ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਨਕਲੀ ਝਾੜੂ ਹੈ, 26 ਨਵੰਬਰ ਨੂੰ ਸੰਵਿਧਾਨ ਦਿਵਸ ਤੇ ਮੁੱਖ ਮੰਤਰੀ ਨੇ ਜਾਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੇ, ਦੂਜੇ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਨੇ ਕਿਹੜਾ ਦਿਵਸ ਮਨਾਇਆ? 6 ਦਸੰਬਰ ਨੂੰ ਕਿਹੜੇ ਲੋਕ ਜਾ ਕੇ ਫੋਟੋਆਂ ਲਾਉਣੀਆਂ ਬਹੁਤ ਆਸਾਨ ਆ ਦਫ਼ਤਰਾਂ 'ਚ। ਕੱਲ੍ਹ ਵੇਖਾਂਗਾ ਮੈਂ ਕਿ ਕਿਹੜੇ ਜਾ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਸੱਚਖੰਡ ਦਰਬਾਰ ਸਾਹਿਬ ਜਾ ਕੇ ਉੱਥੇ ਸ਼ਰਧਾਂਜਲੀ ਭੇਂਟ ਕਰਦੇ ਆ। ਕੋਈ ਨਹੀਂ ਯਾਦ ਕਰੇਗਾ, ਕੋਈ ਨਹੀਂ ਬੋਲੇਗਾ। ਵੋਟ ਲੈਣ ਦਾ ਇੱਕ ਤਰੀਕਾ ਹੈਗਾ ਸੀ ਬਸ।
ਸਹੁੰਆਂ ਤੇ ਜਦੋਂ ਬੰਦੇ ਆ ਕੋਈ ਵੀ ਐਮਐਲਏ ਜਾਂ ਕੋਈ ਵੀ ਲੀਡਰ, ਸਹੁੰਆਂ ਸੰਵਿਧਾਨ ਦੀਆਂ ਚੁੱਕਦੇ, ਪਰ ਕਿਉਂ ਨਹੀਂ ਉਹ ਸੜਕ ਤੇ ਜਾਂ ਮਜ਼ਦੂਰਾਂ ਦੇ ਜਾਂ ਹੋਰ ਕਿਸੇ ਵਰਗ ਜਿਹੜੇ ਬੈਠੇ ਆ ਆਊਟਸੋਰਸਿੰਗ ਮੁਲਾਜ਼ਮ, ਉਹਨਾਂ ਤੇ ਇੰਪਲੀਮੈਂਟ ਕਿਉਂ ਨਹੀਂ ਕਰਦੇ?
ਦੇਖੋ, ਗੱਲ ਪਤਾ ਕੀ ਹੈ ਜੀ, ਜਦੋਂ ਆਪਣਾ ਹੀ ਖੋਟਾ ਸਿੱਕਾ ਹੋਵੇ ਤੇ ਕਿਸੇ ਨੂੰ ਕੀ ਕਹੀਏ। ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਦੇ ਨਾਲ ਸਰਦਾਰ ਹਰਪਾਲ ਸਿੰਘ ਚੀਮਾ ਜੀ ਖਜ਼ਾਨਾ ਮੰਤਰੀ ਬਣੇ।
ਅਗਲਿਆਂ ਨੇ ਸਰਕਾਰ ਜਾਣ ਤੋਂ ਬਾਅਦ 2027 ਚ ਸਾਫ਼-ਸਾਫ਼ ਕਹਿ ਦੇਣਾ ਜੀ ਕਿ ਆਪਾਂ ਤੇ ਤੁਹਾਨੂੰ ਖਜ਼ਾਨਾ ਮੰਤਰੀ ਵੀ ਆਪਣਾ ਦੇ ਦਿੱਤਾ, ਖਜ਼ਾਨੇ ਦੇ ਮੂੰਹ ਨਾ ਖੋਲ੍ਹੇ ਤੁਹਾਡੇ ਲਈ, ਉਹਦਾ ਪੀਪਾ ਖਾਲੀ ਹੋਵੇ ਤੇ ਆਪਾਂ ਕੀ ਕਰੀਏ। ਮਨੂਵਾਦੀਆਂ ਨੇ ਆਪਣੇ ਹੱਥ ਝਾੜ ਦੇਣੇ ਆ। ਪੋਲੀਟੀਕਲ ਰਿਜ਼ਰਵੇਸ਼ਨ ਤੇ ਡਾਕਾ ਹੈਗਾ। ਲੋਕਲ ਬੋਡੀ ਜਿਹਦੇ ਖਿਲਾਫ ਇੱਥੇ ਐਜੀਟੇਸ਼ਨ ਕਰ ਰਹੇ ਆ, ਇੱਕ ਮੀਟਿੰਗ ਮੰਗ ਰਹੇ ਆ, ਸਿਰਫ ਪ੍ਰਪੋਜ਼ਡ ਮੀਟਿੰਗ, ਪੈਨਲ ਮੀਟਿੰਗ ਮੰਗ ਰਹੇ ਆ ਮੰਤਰੀ ਨਾਲ, ਉਹ ਨਹੀਂ ਮਿਲ ਰਹੀ। ਉਹ ਡਾਕਟਰ ਰਵਜੋਤ, ਉਹ ਸਾਡੇ ਐਸਸੀ ਸਮਾਜ ਤੋਂ ਨੇ। ਜੇ ਇਹ ਲੋਕ ਜਿਹੜੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਣਗੇ ਤੇ ਦੂਜਿਆਂ ਤੋਂ ਆਪਾਂ ਕੀ ਉਮੀਦ ਕਰੀਏ? ਔਰ ਦੂਜੀ ਗੱਲ ਹੈ, ਠੇਕੇਦਾਰੀ ਸਿਰਫ ਇਨਸੈਂਟਿਵ ਗੇਮ ਹੈਗੀ ਆ। 40-50 ਹਜ਼ਾਰ ਦਾ ਕੰਮ ਜਦੋਂ 10,000 ਚ ਕਰਾਇਆ ਜਾਏਗਾ, ਇਹੋ ਹੀ ਹਾਲ ਅਧਿਆਪਕਾਂ ਦਾ ਹੈਗਾ, ਇਹੋ ਹੀ ਬਿਜਲੀ ਬੋਰਡ, ਇਹੋ ਹੀ ਰੋਡਵੇਜ਼ ਦੇ ਮੁਲਾਜ਼ਮਾਂ ਦਾ। ਤੇ ਇਹ 'ਚ ਇਨਸੈਂਟਿਵ ਬੇਸ ਕਿਕ ਬੈਕ ਹੈਗੀ ਹੈ, ਰਿਸ਼ਵਤਖੋਰੀ ਹੈਗੀ ਹੈ, ਆਰਗੇਨਾਈਜ਼ ਕਰਪਸ਼ਨ ਹੈਗੀ ਹੈ, ਲੈਜੀਟੀਮੇਟ ਕਰਪਸ਼ਨ ਹੈਗੀ ਹੈ, ਜਿਹਦੇ 'ਚ ਪਿਛਲੀਆਂ ਸਰਕਾਰਾਂ ਵੀ ਰਲੀ ਰਹੀਆਂ ਤੇ ਹੁਣ ਦੀਆਂ ਵੀ। ਪਰ ਮੇਰਾ ਸਵਾਲ ਸਿੱਧਾ ਤੇ ਸਾਦਾ ਹੈਗਾ ਕਿ ਕੀ ਜਦੋਂ ਠੇਕੇਦਾਰੀ ਇਹ ਸੂਬੇ 'ਚ ਆਉਣੀ ਸੀ ਤੇ ਸਭ ਤੋਂ ਪਹਿਲਾਂ ਦਰਜਾ ਚੌਥਾ ਸਫਾਈ ਸੇਵਕ ਜਿਹੜੇ ਤੁਹਾਡੇ ਹਾਈਜੀਨ ਦਾ ਧਿਆਨ ਰੱਖਦੇ ਆ, ਉਹਨਾਂ ਲਈ ਆਉਣੀ ਸੀ? ਜੇ ਅੱਜ ਇਹਨਾਂ ਦੀਆਂ ਨੌਕਰੀਆਂ ਪੱਕੀਆਂ ਹੁੰਦੀਆਂ, ਇਹ ਜੰਜੀਰਾਂ ਤੋੜਨ ਦੀ ਗੱਲ ਕਹਿੰਦੇ ਆ ਲੋਕ, ਕਹਿੰਦੇ ਝਾੜੂ ਛੱਡ ਦਿਓ। ਜੇ ਪੱਕੀ ਨੌਕਰੀ ਹੁੰਦੀ, ਕੋਈ 40-50 ਹਜ਼ਾਰ ਰੁਪਈਆ ਤਨਖਾਹ ਹੁੰਦੀ, ਆਪਣੇ ਬੱਚਿਆਂ ਨੂੰ ਬਿਹਤਰ ਸਿੱਖਿਆ ਦਿੰਦੇ, ਬਿਹਤਰ ਜਗ੍ਹਾ ਤੇ ਪਹੁੰਚਾਉਂਦੇ, ਸਿਲੈਕਟਡ ਤੇ ਇਲੈਕਟਡ 'ਚ। ਪਰ ਠੇਕੇਦਾਰੀ ਦਾ ਸੰਤਾਪ ਸਭ ਤੋਂ ਪਹਿਲਾਂ ਚੌਥੇ ਦਰਜੇ ਤੇ ਆਇਆ। ਇਹ ਬੜੀ ਵੱਡਾ ਸਵਾਲ ਹੈਗਾ ਮੇਰੇ ਸਮਾਜ ਦਾ।
ਸਰ, ਕੀ ਹੁਣ ਆਪਣੇ ਪੂਰੇ ਪੰਜਾਬ ਵਾਸੀਆਂ ਨੂੰ, ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਉਦਘਾਟਨ ਤੇ?
ਮੈਸੇਜ ਇਹੋ ਹੀ ਹੈ ਜੀ, ਕਦੀ ਵੀ ਨਾ ਇਹ ਸਮਝਣਾ ਕਿ ਕੋਈ ਧਰਨਾ ਚੁਕਾਉਣ ਨਹੀਂ ਆ ਰਿਹਾ। ਧਰਨਾ ਆਪਾਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ। ਧਰਨਾ 1.5 ਸਾਲ ਲਾਉਣ ਨੂੰ ਵੀ ਤਿਆਰ ਹੈਗੇ ਆ। ਇਹ ਰਾਜਨੀਤੀ ਇਹੋ ਹੀ ਹੁੰਦੀ ਆ, ਆਪਣੇ ਮੁੱਦਿਆਂ ਨੂੰ ਅੱਗੇ ਕਰਨਾ। ਇਹ ਧਰਨਾ ਆਕਰੋਸ਼ ਪੈਦਾ ਕਰੇਗਾ, ਲੋਕ ਲਹਿਰ ਬਣਾਏਗਾ, ਆਪਣੇ ਹੱਕਾਂ ਪ੍ਰਤੀ ਜਗਾਏਗਾ। ਐਸੇ ਧਰਨੇ ਤੋਂ ਐਸਸੀ ਸਕਾਲਰਸ਼ਿਪ 8 ਅਕਤੂਬਰ ਨੂੰ ਮਿਆਦ ਵਧਾਈ ਗਈ ਸੀ, ਚੰਡੀਗੜ੍ਹ ਦੀ ਚਿੱਠੀ ਲਈ ਗਈ ਸੀ। ਐਸੇ ਹੀ ਧਰਨੇ ਤੋਂ ਜਾਗ ਲੱਗੇਗੀ, ਸਮੂਹ ਸਮਾਜ ਜਿਹੜਾ ਵਾ ਪਤਵੰਤੇ ਆਏ ਨੇ, ਇੱਥੋਂ ਹੀ ਪੂਰੇ ਪੰਜਾਬ 'ਚ ਇਹ ਲੋਕ ਲਹਿਰ ਬਣੇਗੀ। ਪ੍ਰੋਫੈਸਰਾਂ ਦੇ 1158 ਦੀ ਭਰਤੀ, ਮੈਰੀਟੋਰੀਅਸ ਸਕੂਲ ਮੇਰੇ ਗਰੀਬ ਸਮਾਜ ਦੇ, ਉਹਨਾਂ ਦੀ ਵੀ ਇੱਥੋਂ ਹੀ ਗੱਲ ਚੱਲੇਗੀ ਤੇ ਇੱਥੇ ਹੀ ਜਿੱਤ ਹੋਊਗੀ। ਸੰਕੇਤਿਕ ਪ੍ਰਦਰਸ਼ਨ ਹੈ, ਪਰ ਪੂਰੇ ਪੰਜਾਬ ਦੇ, ਪੂਰੇ ਭਾਰਤ ਦੇ ਹੱਕ ਹਕੂਕਾਂ ਲਈ ਹੈਗਾ।